ਮਾਲਵਿੰਦਰ ਹੈ, ਆਹ ਟੱਕਰ ਦਾ ਕੋਈ ਤੋੜ ਨਹੀਂ। ਓਏ ਮੂਣਕ ਦੇ ਵਿੱਚ ਕੀ ਹੋ ਗਿਆ? ਓਏ ਲਾਲਾ ਲਾਲਾ ਹੋ ਗਈ। ਬਾਬਾਂ ਵਾਲਾ ਹੈ, ਦੋ ਪਾਣੀਆਂ ਦੀ ਧਰਤੀ ਦਾ ਹੈ, ਗੋਬਿੰਦਪੁਰੀਆ ਮਾਲਵਿੰਦਰ। ਦੱਸ ਕੀ ਕਰਾਂ ਮੈਂ ਹੁਣ ਮਾਲਵਿੰਦਰਾ, ਮਾਪਿਆਂ ਨੇ ਮਾਰਤਾ ਬੂਹੇ ਨੂੰ ਜਿੰਦਰਾ। ਆ ਗੋਬਿੰਦਪੁਰੀਏ ਧਾਲੀਵਾਲ ਪਰਿਵਾਰ ਦਾ ਚੋਬਰ। ਓ ਖੁਸ਼ੀ, ਆ ਟੱਕਰ ਬਾਰੇ ਕੀ ਖਿਆਲ ਹੈ? ਓ ਖੁਸ਼ੀ, ਓ ਮਾਲਿਆ, ਮਾਲਿਆ, ਓਏ ਮਾਲਿਆ।
ਇਹ ਆ ਗੁਲਜ਼ਾਰੀ ਦਾ ਮੇਲਾ, ਇਹਨੂੰ ਕਹਿੰਦੇ ਨੇ। ਓਏ ਧੁੰਦ ਤੇ ਧੂੰਏਂ ਨੂੰ ਕੌਣ ਪੁੱਛਦਾ?
ਓ ਸੱਜਣ ਜੀ, ਹਲਕੇ ਦਾ ਹੈ, ਇਹ ਮੂਣਕ ਇਲਾਕੇ ਦੇ ਲੋਕਾਂ ਦਾ ਕਬੱਡੀ ਕੱਪ ਹੈ। NRI ਭਰਾਵਾਂ ਦੀ ਬਹੁਤ ਵੱਡੀ ਦੇਣ ਹੈ। ਲੈ ਵੀ ਬੰਟੂ, ਅੱਜ ਤੇ ਮਿਹਨਤ ਪੱਲੇ ਪੈ ਗਈ ਵੱਡੇ ਭਰਾ। ਆਹ ਗੋਬਿੰਦਪੁਰੀਆ ਮਾਲਵਿੰਦਰ ਹੈ, ਆਹ ਟੱਕਰ ਦਾ ਕੋਈ ਤੋੜ ਨਹੀਂ। ਓਏ ਮੂਣਕ ਦੇ ਵਿੱਚ ਕੀ ਹੋ ਗਿਆ? ਓਏ ਲਾਲਾ ਲਾਲਾ ਹੋ ਗਈ, ਓਏ ਬੱਲੇ ਬੱਲੇ ਹੋ ਗਈ। ਓਏ ਮੂਣਕ ਦੇ ਵਿੱਚ ਜਿਹੜੀ ਲਾਲਾ ਲਾਲਾ ਹੋਈ ਪਈ ਆ ਬੱਲੀਏ।
ਹਾਂ, ਤੇਰੇ ਜੱਟ ਨੇ ਕਰਾਈ ਹੋਈ ਆ, ਤੇਰੇ ਜੱਟ ਨੇ ਕਰਾਈ ਹੋਈ ਆ।